ਸੋ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਨਾਲ ਅੱਜ ਦੀ ਹੋਰ ਨਵੀਂ ਅਪਡੇਟ ਦੇ ਨਾਲ। ਸੋ ਪਿਛਲੇ ਦਿਨਾਂ ਦੇ ਵਿੱਚ ਬਦਲੀਆਂ ਵਾਸਤੇ ਪੋਰਟਲ ਖੋਲ੍ਹਿਆ ਗਿਆ। ਸੋ ਉਸ ਦੇ ਵਿੱਚ ਇੱਕ ਬਹੁਤ ਵੱਡਾ ਵਿਸ਼ਾ ਬਣਿਆ ਰਿਹਾ ਕਿ ਕਿਹੜੇ ਕਿਹੜੇ ਜਿਹੜੇ ਹੈਗੇ ਕੈਂਡੀਡੇਟਸ ਨੇ, ਭਾਵ ਕੇਡਰ ਨੇ, ਉਹਦੇ 'ਚ ਐਲੀਜੀਬਲ ਹੈ, ਚਾਹੇ ਉਹ 6635 ਸੀ, 4161 ਸੀ, 3704 ਸੀ, 2392 ਜਿਹੜੇ ਕੈਂਡੀਡੇਟ ਸੀ ਜਾਂ 873 ਜਿਹੜੇ ਉਹ DP ਭਰਤੀ ਹੋਏ ਸੀ। ਤੇ ਭਾਵ ਕਿਹੜੇ ਕਿਹੜੇ ਅਧਿਆਪਕ ਨੇ ਜਿਨ੍ਹਾਂ ਨੇ ਜਿਹੜੀ ਉਹ ਭਰਤੀ ਅਪਲਾਈ ਕਰ ਸਕਦੇ ਸੀ ਜਾਂ ਜਿਹੜੇ ਐਲੀਜੀਬਲ ਮੰਨੇ ਗਏ। ਠੀਕ ਹੈ ਜੀ। ਸੋ ਕੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਦੋਸਤੋ, 6 ਤਰੀਕ ਤੋਂ ਲੈ ਕੇ 13 ਤਰੀਕ ਤੱਕ ਜਿਹੜੀਆਂ ਉਹ ਬਦਲੀਆਂ ਭਰਵਾਈਆਂ ਗਈਆਂ ਸੀ ਅਧਿਆਪਕਾਂ ਤੋਂ। ਹਾਲਾਂਕਿ ਜਿਹਦੇ ਵਿੱਚੋਂ ਕੈਂਡੀਡੇਟ ਸ਼ੋਅ ਹੁੰਦੇ ਸੀ, ਤਕਰੀਬਨ ਉਹਨਾਂ ਨੇ ਸਾਰਿਆਂ ਨੇ ਹੀ, ਚਾਹੇ ਉਹ 3704 ਸੀ, 6635 ਸੀ, 4161 ਸੀ, ਫਿਲਹਾਲ ਇੱਕ ਵਾਰੀ ਉਹ ਬਦਲੀਆਂ ਭਰ ਦਿੱਤੀਆਂ ਨੇ। ਸੋ 6635 ਵਾਸਤੇ ਸੁਣਨ ਦੇ ਵਿੱਚ ਆਇਆ ਸੀ ਕਿ ਉਹਨਾਂ ਨੂੰ ਕੰਸੀਡਰ ਨਹੀਂ ਕੀਤਾ ਗਿਆ, ਕਿਉਂਕਿ ਉਹਦੇ ਵਿੱਚ ਇੱਕ ਵੱਡਾ ਪੁਆਇੰਟ ਇਹ ਸੀ ਕਿ ਜਦੋਂ 6635 ਕੈਂਡੀਡੇਟਸ ਉਹਦੇ ਵਿੱਚ ਆਪਣਾ ਡਾਟਾ ਫਿਲ ਕਰਦੇ ਹੈ ਤਾਂ ਉੱਥੇ ਪੁੱਛਿਆ ਜਾਂਦਾ ਵੀ ਕੀ ਤੁਹਾਡਾ ਜਿਹੜਾ ਪ੍ਰੋਬੇਸ਼ਨ ਹੈ ਉਹ ਕਲੀਅਰ ਹੈ ਜਾਂ ਨਹੀਂ ਕਲੀਅਰ। ਤਾਂ ਉੱਥੇ ਦੋਸਤੋ ਦੇਖੋ, ਆਪਾਂ ਜਾਣਦੇ ਹਾਂ ਕਿ ਜੁਲਾਈ ਦੇ ਵਿੱਚ ਜਾ ਕੇ ਜਿਹੜਾ ਉਹ 6635 ਕੈਂਡੀਡੇਟਸ ਦਾ 5 ਤੋਂ 10 ਦੇ ਵਿੱਚ ਵਿੱਚ ਜਿਹੜਾ ਉਹ ਹੈਗਾ ਆਪਣਾ ਪ੍ਰੋਬੇਸ਼ਨ ਕਲੀਅਰ ਹੁੰਦਾ। ਤਾਂ ਉੱਥੇ ਉਹਨਾਂ ਨੂੰ ਇੱਕ ਵੱਡੀ ਦਿੱਕਤ ਆ ਰਹੀ ਹੈ ਕਿ ਉੱਥੇ ਉਹ ਆਪਣਾ ਸਿਰਫ ਥੋੜ੍ਹੇ 10 ਤੋਂ 15 ਦਿਨਾਂ ਦੇ ਫਰਕ ਦੇ ਨਾਲ ਹੀ ਜਿਹੜਾ ਆਪਣਾ ਉਹ ਪ੍ਰੋਬੇਸ਼ਨ ਹੈ ਉਹਨਾਂ ਨੂੰ ਅਨਕਲੀਅਰ ਦੱਸਣਾ ਪੈਂਦਾ, ਭਾਵ ਵੀ ਕਲੀਅਰ ਨਹੀਂ ਹੋਇਆ। ਤਾਂ ਜਿੱਥੇ ਉਹਨਾਂ ਦਾ ਇੱਕ ਨੈਗੇਟਿਵ ਇਫੈਕਟ ਜਿਹੜਾ ਉਹਨਾਂ ਦੀ ਟਰਾਂਸਫਰ ਦੇ ਉੱਪਰ ਪੈਂਦਾ। ਸੋ ਇਹ 6635 ਕੈਂਡੀਡੇਟਸ ਮੰਗ ਕਰ ਰਹੇ ਹੈ ਕਿ ਜਾਂ ਉਹਨਾਂ ਨੂੰ ਇੱਕ ਸਪੈਸ਼ਲ ਮੌਕਾ ਦਿੱਤਾ ਜਾਵੇ ਜੁਲਾਈ ਦੇ ਵਿੱਚ। ਠੀਕ ਹੈ ਜੀ। ਦੋਸਤੋ, ਇੱਕ ਪਹਿਲਾਂ ਲੈਟਰ ਜਾਰੀ ਹੋਈ ਸੀ ਵਿਭਾਗ ਵੱਲੋਂ, ਉਹ ਪਤਾ ਨਹੀਂ ਕਿਉਂ ਜਿਹੜਾ ਉਹਨਾਂ ਨੇ ਰਿਮੂਵ ਕਰ ਦਿੱਤੀ ਕਿ 15 ਅਗਸਤ ਤੋਂ ਲੈ ਕੇ, ਸੌਰੀ, 15 ਜੁਲਾਈ ਤੋਂ ਲੈ ਕੇ 15 ਅਗਸਤ ਤੱਕ ਜਿਹੜੀਆਂ ਟਰਾਂਸਫਰਾਂ ਹੋਣਗੀਆਂ। ਮੈਨੂੰ ਲੱਗਦਾ ਸੀ ਸ਼ਾਇਦ ਵੀ ਉਹ ਜਿਹੜਾ ਟਾਈਮ ਪੀਰੀਅਡ ਰੱਖਿਆ ਗਿਆ ਸੀ ਉਹ ਸਭ ਤੋਂ ਵਧੀਆ ਸੀ। ਠੀਕ ਹੈ ਜੀ, ਕਿਉਂਕਿ ਕੁਛ ਕੁ ਕੈਂਡੀਡੇਟਸ ਨੇ ਜਿਹੜੇ ਵੇਟਿੰਗ ਲਿਸਟਾਂ ਵਾਲੇ ਆ, ਉਹਨਾਂ ਦਾ ਚਾਹੇ ਉਹ 3704 ਹੋਣ ਜੇ ਜਾਂ 6635 ਵਾਲੇ ਹੋਣ ਜਾਂ 4161 ਜਾਂ 2392 ਵਾਲੇ। ਠੀਕ ਹੈ ਜੀ। ਉਹਨਾਂ ਵਿੱਚ ਕਿਤੇ ਕਿਤੇ ਕੈਂਡੀਡੇਟਸ ਅਜਿਹੇ ਆ ਜਿਹੜੇ ਵੇਟਿੰਗ ਲਿਸਟਾਂ ਵਾਲੇ ਆ, ਤਾਂ ਉਹਨਾਂ ਨੂੰ ਜੁਆਇਨਿੰਗ ਲੇਟ ਮਿਲੀ ਹੈ, ਜਿਹਦੇ ਕਰਕੇ ਉਹਨਾਂ ਦਾ ਪ੍ਰੋਬੇਸ਼ਨ ਥੋੜ੍ਹੇ ਦਿਨਾਂ ਦੇ ਫਰਕ ਦੇ ਨਾਲ ਸ਼ਾਇਦ ਰਹਿ ਜਾਂਦਾ। ਤਾਂ 6635 ਕੈਂਡੀਡੇਟਸ ਵੱਡੀ ਮੰਗ ਕਰ ਰਹੇ ਸੀ ਕਿ ਉਹਨਾਂ ਨੂੰ ਇੱਕ ਸਪੈਸ਼ਲ ਮੌਕਾ ਦਿੱਤਾ ਜਾਵੇ। ਹਾਲਾਂਕਿ ਬਹੁਤ ਸਾਰੇ ਕੈਂਡੀਡੇਟਸ ਅਜਿਹੇ ਹੈ 6635 ਦੇ ਜਿਨ੍ਹਾਂ ਨੇ ਬਦਲੀਆਂ ਵਾਸਤੇ ਅਪਲਾਈ ਕੀਤਾ। ਸੋ ਹੁਣ ਵਿਭਾਗ ਇਸ ਬਾਰੇ ਕੀ ਰਾਏ ਦਿੰਦਾ, ਕੀ ਉਹਨਾਂ ਨੂੰ ਐਲੀਜੀਬਲ ਮੰਨਦਾ ਜਾਂ ਨਹੀਂ ਮੰਨਦਾ ਉਹਨਾਂ ਨੂੰ। ਇੱਕ ਦੋਸਤੋ, ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਕਮੈਂਟ ਆਏ ਸੀ ਕਿ ਸਰ, ਜਦੋਂ ਜਿਹੜਾ ਹੈਗਾ ਟਰਾਂਸਫਰ ਅਪਲਾਈ ਕਰ ਦਿੱਤੀ ਹੈ, ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਸਾਡੇ ਕੋਲੇ ਜਿਹੜਾ ਕੋਈ ਸਾਡਾ ਐਪਲੀਕੇਸ਼ਨ ਨੰਬਰ ਹੈ ਜਾਂ ਕੀ DDO ਨੇ ਜਾਂ BPOs ਨੇ ਕੀ ਜਿਹੜੀ ਸਾਡੀ ਟਰਾਂਸਫਰ ਹੈ ਉਹ ਅਪਰੂਵ ਕਰ ਦਿੱਤੀ ਹੈ ਜਾਂ ਨਹੀਂ ਕੀਤੀ ਹੈ। ਠੀਕ ਹੈ ਜੀ। ਸੋ ਪਿਛਲੇ ਸੈਸ਼ਨ ਦੇ ਵਿੱਚ, ਕਿਉਂਕਿ ਐਤਕੀ ਜਿਹੜੀ ਈ ਪੰਜਾਬ ਉਹ ਅਪਡੇਟ ਕੀਤੀ ਗਈ ਹੈ, ਹਾਲੇ ਫਿਲਹਾਲ ਤੱਕ ਇਹ ਸ਼ੋਅ ਨਹੀਂ ਹੁੰਦਾ। ਕਿਸੇ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਇਹੀ ਕਮੈਂਟ ਆਏ ਸੀ ਕਿ ਸਰ, ਸਾਨੂੰ ਸ਼ੋਅ ਨਹੀਂ ਹੋ ਰਿਹਾ। ਸੋ ਮੈਂ ਖੁਦ ਵੀ ਦੇਖੋ ਜਦੋਂ ਆਪਣਾ ਈ ਪੰਜਾਬ ਖੋਲ੍ਹ ਕੇ ਦੇਖਿਆ ਤਾਂ ਉੱਥੇ ਜਿਹੜੇ ਇਹ ਟਰਾਂਸਫਰ ਆਪਸ਼ਨ ਦੀ ਹਜੇ ਕੋਈ ਨਹੀਂ ਆ ਰਿਹਾ ਸੀ। ਤਾਂ ਇਹ ਇੱਕ ਅਜੇ ਤੱਕ ਇਸ਼ੂ ਬਣਿਆ ਹੋਇਆ ਕਿ ਉਹ ਕਿਉਂ ਨਹੀਂ ਦਿਖਾਈ ਦੇ ਰਿਹਾ, ਕਿਉਂਕਿ ਫਿਲਹਾਲ ਅਜੇ ਤੱਕ ਇਹ ਮੰਨ ਲਿਆ ਜਾਂਦਾ ਹੈ ਅਧਿਆਪਕਾਂ ਨੂੰ ਜਾਂ ਜਿਹੜੇ ਕਮੈਂਟ ਆਇਆ ਉਹਨਾਂ ਨੂੰ ਇਹ ਕਹਿ ਕੇ ਆਪਾਂ ਵੀ ਤਸੱਲੀ ਦਿੱਤੀ ਜਾਂਦੀ ਕਿ ਜਿਹੜਾ BPO ਜਾਂ DDO ਵੱਲੋਂ ਅਪਰੂਵ ਕੀਤੀ ਜਾਣੀ ਹੈ, ਉਹ 14 ਤਰੀਕ ਤੋਂ ਲੈ ਕੇ 18 ਤਰੀਕ ਤੱਕ ਅਪਰੂਵ ਕੀਤੀਆਂ ਜਾਣੀਆਂ। ਹੋ ਸਕਦਾ 18 ਤਰੀਕ ਤੋਂ ਬਾਅਦ ਜਿਹੜੀ ਉਹ ਤੁਹਾਨੂੰ ਜਿਹੜੀ ਤੁਹਾਡੀ ਟਰਾਂਸਫਰ ਹੈ ਉਹ ਜਾਂ ਵੈਰੀਫਾਈ ਕਰ ਦਿੱਤੀ ਗਈ ਜਾਂ ਨਹੀਂ ਕੀਤੀ ਗਈ ਹੈ, ਉਹ ਦੇਖਣ ਨੂੰ ਮਿਲੇ। ਸੋ 18 ਤਰੀਕ ਤੱਕ ਜਿਹੜਾ ਉਹ BPOs ਵੱਲੋਂ ਜਾਂ DDO ਵੱਲੋਂ ਅਪਰੂਵ ਕੀਤੀ ਜਾਣੀ ਆ। ਸੋ ਦੋਸਤੋ, ਇਸ ਤੋਂ ਬਾਅਦ ਇੱਕ ਵੱਡੀ ਗੱਲ ਸੀ ਕਿ ਡਾਟਾ ਮਿਸਮੈਚ। ਕਈ ਵਾਰ ਕੀ ਹੁੰਦਾ, ਆਪਾਂ ਬਦਲੀ ਭਰਦਿਆਂ ਤੋਂ ਦੇਖੋ ਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ ਨਾ, ਕਿਤੇ ਨਾ ਕਿਤੇ ਕੋਈ ਕਲੈਰੀਕਲ ਮਿਸਟੇਕ ਕਹਿ ਦਈਏ ਜਿਸ ਤਰ੍ਹਾਂ ਕਿਹਾ ਜਾਂਦਾ, ਜਾਂ ਕੋਈ ਥੋੜ੍ਹੀ ਬਹੁਤ ਮਿਸਮੈਚ ਹੋ ਜਾਂਦੀ ਹੈ। ਜੇਕਰ ਕਿਸੇ ਅਧਿਆਪਕ ਦਾ ਡਾਟਾ ਮਿਸਮੈਚ ਹੋ ਜਾਂਦਾ ਤਾਂ ਘਬਰਾਉਣ ਦੀ ਲੋੜ ਨਹੀਂ ਦੋਸਤੋ, ਕਿਉਂਕਿ 18 ਤਰੀਕ ਤੱਕ ਜਿਹੜੇ DDOs ਨੇ, BPOs ਨੇ, ਉਹ ਇਸ ਚੀਜ਼ ਨੂੰ ਕਲੀਅਰ ਕਰਨਗੇ ਅਤੇ ਇਹ DDOs ਅਤੇ BPOs ਦੀ ਜ਼ਿੰਮੇਵਾਰੀ ਹੈ, ਜੇਕਰ ਤੁਹਾਡਾ ਡਾਟਾ ਕਿਸ ਤਰ੍ਹਾਂ ਮਿਸਮੈਚ ਹੁੰਦਾ, ਠੀਕ ਹੈ ਜੀ, ਤਾਂ ਉਹ ਤੁਹਾਨੂੰ ਦੱਸ ਕੇ ਜਾਂ ਤਾਂ ਉਹ ਤੁਸੀਂ ਖੁਦ ਕਰ ਲਓ, ਠੀਕ ਹੈ ਜੀ, ਜਾਂ BPO ਆਪਣੇ ਪੱਧਰ 'ਤੇ ਉਹਨੂੰ ਉਹ ਤੁਹਾਡੀ ਕਿਉਂਕਿ ID ਵਗੈਰਾ ਉਹਨਾਂ ਕੋਲ ਸਾਰੀ ਹੁੰਦੀ ਹੈ ਨਾ, ਤਾਂ ਉਹ ਉੱਥੇ ਖੁਦ ਵੀ ਕਰ ਸਕਦਾ। ਮਤਲਬ ਦੋ ਆਪਸ਼ਨਾਂ ਨੇ, ਚਾਹੇ ਉਹ ਤੁਹਾਡੇ ਤੋਂ ਡਾਟਾ ਜਿਹੜਾ ਇੰਪਰੂਵ ਕਰਾਵੇ, ਠੀਕ ਹੈ ਜੀ, ਅਤੇ ਜਾਂ ਜਿਹੜਾ ਹੈਗਾ ਉਹ ਡਾਟਾ ਖੁਦ ਵੈਰੀਫਾਈ ਕਰਨ ਦੇ ਲਈ ਆਪਾਂ ਨੂੰ ਉਹਦੇ ਵਿੱਚ ਸੋਧ ਕਰ ਸਕਦਾ, ਠੀਕ ਹੈ ਜੀ। ਸੋ ਘਬਰਾਉਣ ਦੀ ਲੋੜ ਨਹੀਂ, ਜੇਕਰ ਕਿਸੇ ਭੈਣ ਭਰਾ ਦਾ ਡਾਟਾ ਥੋੜ੍ਹਾ ਬਹੁਤ ਗਲਤ ਹੋ ਗਿਆ,
ਠੀਕ ਹੈ ਜੀ, ਉਹ ਤੁਸੀਂ ਆਪ ਵੀ ਕਰ ਸਕਦੇ ਹੋ ਅਤੇ ਜਾਂ ਜੇਕਰ ਤੁਹਾਡੇ ਕਲੈਰੀਕਲ ਸਟਾਫ ਦੇ ਵਿੱਚ ਜਾਂ ਤੁਹਾਡੇ BPOs ਵੱਲੋਂ ਥੋੜ੍ਹਾ ਜਿਹਾ ਨਰਮਾਈ ਕੀਤੀ ਜਾਂਦੀ, ਉਹ ਖੁਦ ਵੀ ਕਰ ਸਕਦੇ, ਠੀਕ ਹੈ ਜੀ। ਸੋ ਇਹਨਾਂ ਦੀ ਜ਼ਿੰਮੇਵਾਰੀ ਹੈ, ਇਹਦੇ ਵਿੱਚ ਥੋੜ੍ਹੇ ਬਹੁਤ ਭੈਣ ਭਰਾ ਸਰਦਰਦੀ ਨਾ ਲੈਣ ਕਿ ਸਾਡਾ ਅਪਰੂਵ ਨਹੀਂ ਹੋਇਆ ਜੀ, ਕਿਸੇ ਕਾਰਨ ਡਾਟਾ ਮਿਸਮੈਚ ਹੋ ਗਿਆ। ਸੋ ਉਹਨਾਂ ਦੀ ਜ਼ਿੰਮੇਵਾਰੀ ਹੈ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਇਹ ਸੀ ਜੀ 14 ਤਰੀਕ ਤੋਂ ਲੈ ਕੇ 18 ਤੱਕ ਜਿਹੜਾ ਉਹ ਉਹਨਾਂ ਨੇ ਆਪਣਾ ਭਰਨਾ, ਠੀਕ ਹੈ ਜੀ। ਸੋ ਦੋਸਤੋ, ਹੁਣ ਕਿਉਂਕਿ 19 ਤਰੀਕ ਨੂੰ ਲੁਧਿਆਣੇ ਇਲੈਕਸ਼ਨ ਹੋਈਆਂ ਨੇ, ਇੱਕ ਅਪਡੇਟ ਆਈ ਇਹ ਸੀ ਕਿ 18
ਮੀਟਿੰਗ ਵੀ ਉਹ ਆਉਣੀ ਸੀ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਹੁਣ ਮੀਟਿੰਗ ਜਿਹੜੀ ਉਹ 20 ਤਰੀਕ ਨੂੰ ਦਿੱਤੀ ਗਈ ਹੈ ਕੈਬਨਿਟ ਦੀ। ਸੋ ਵੱਖ-ਵੱਖ ਜਿਹੜੇ 41 ਕਾਰਡ ਸੀ, 66 35 ਸੀ, 3704 ਸੀ, ਹਰ ਤਰ੍ਹਾਂ ਦੀਆਂ ਜਿਹੜੇ ਮੀਟਿੰਗਾਂ ਉਹ ਕੀਤੀ ਗਈਆਂ, ਪਰ ਅਜੇ ਤੱਕ ਸਿਰਫ ਆਸ ਜਤਾਈ ਜਾ ਰਹੀ ਹੈ, ਪੱਕਾ ਅਜੇ ਤੱਕ ਕੁਛ ਵੀ ਨਿਕਲ ਕੇ ਨਹੀਂ ਆਇਆ ਕਿ ਉਹਨਾਂ ਦਾ ਜਿਹੜਾ ਹੱਲ ਕੀ ਨਿਕਲਿਆ ਜਾਊਗਾ, ਕੀ ਛੇਵਾਂ ਪੇ ਕਮਿਸ਼ਨ ਲਾਗੂ ਹੋਊਗਾ, ਕੀ ਬਦਲੀਆਂ ਵਾਸਤੇ ਸਪੈਸ਼ਲ ਮੌਕਾ ਦਿੱਤਾ ਜਾਊਗਾ, ਕੀ ਜਿਹੜਾ ਹੈਗਾ ਆਪਣਾ ਰੀਕਾਸਟ ਲਿਸਟਾਂ ਵਾਲਾ ਉਹ ਹੱਲ ਹੋਊਗਾ ਜਾਂ ਨਹੀਂ, ਠੀਕ ਹੈ ਜੀ। ਸੋ ਇਹ ਫਿਲਹਾਲ ਹਜੇ ਇੱਕ ਜਿਹੜੀ ਕਹਿੰਦੇ ਵੀ ਢਕਿਆ ਢੋਲ ਹੈ, ਅਜੇ ਤੱਕ ਕੁਛ ਨਹੀਂ ਕਿਹਾ ਜਾ ਸਕਦਾ, ਇਹ ਅਜੇ ਇਸ ਬਾਰੇ ਕੋਈ ਅਪਡੇਟ ਨਹੀਂ ਹੈ। 20 ਤਰੀਕ ਤੱਕ ਮੀਟਿੰਗ ਹੈ, 20 ਤਰੀਕ ਤੋਂ ਬਾਅਦ ਕਿਉਂਕਿ 19 ਦੇ ਇਲੈਕਸ਼ਨ ਹੈ, 20 ਤਰੀਕ ਤੋਂ ਬਾਅਦ ਹੀ ਜਿਹੜਾ ਉਹ ਉਸ ਬਾਰੇ ਕੁਛ ਕਿਹਾ ਜਾ ਸਕਦਾ। ਸੋ ਕੀ ਅਪਡੇਟ ਨਿਕਲ ਕੇ ਆਉਂਦੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਧੰਨਵਾਦ।